ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਇਰ ਜਿੰਦਰ ਸਿੰਘ ਟੋੜਾ ਮੈਨੇਜਰ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਹੋਂਦੀ 23 ਤਰੀਕ ਨੂੰ ਪਰਸੋ ਸ਼ਾਮ ਨੂੰ 9:30 ਵਜੇ ਇੱਕ ਲਾਪਰਾ ਪਿੰਡ ਦਾ ਬੰਦਾ ਸਾਡੇ ਲੰਗਰ ਹਾਲ ਵਿੱਚ ਆਉਂਦਾ ਪ੍ਰਸ਼ਾਦਾ ਛਕਣ ਵਾਸਤੇ ਉਸਦੇ ਹੱਥ ਵਿੱਚ ਇੱਕ ਦੋ ਲਫਾਫੇ ਫੜੇ ਹੁੰਦੇ ਨੇ ਉਹ ਸਾਡੇ ਸੇਵਾਦਾਰਾਂ ਨੂੰ ਕਹਿੰਦਾ ਆ ਕੇ ਵੀ ਮੈਂ ਹਸਪੀਟਲ ਜਾਣਾ ਸੀ ਲੰਗਰ ਲੈ ਕੇ ਪਰ ਮੈਂ ਉੱਥੇ ਜਾ ਨਹੀਂ ਸਕਿਆ ਇਸ ਕਰਕੇ ਮੇਰਾ ਜੋ ਪ੍ਰਸ਼ਾਦਾ ਹੈ ਇਹ ਆਪਣੇ ਲੰਗਰ ਦੇ ਵਿੱਚ ਪਾ ਲਓ ਤੁਸੀਂ ਸਾਡੇ ਜਿਹੜੇ ਉੱਤੇ ਸੇਵਾਦਾਰ ਸਾਡੇ ਸੀ ਤੇ ਸੇਵਾ ਕਰ ਰਹੇ ਸੀ ਹੋਰ ਬੰਦੇ ਬਾਹਰੋਂ ਪ੍ਰਾਈਵੇਟ ਉਹਨਾਂ ਨੇ ਪ੍ਰਸ਼ਾਦਿਆਂ ਵਾਲਾ ਪੋਣਾ ਇਸ ਕੋਲੋਂ ਫੜ ਲਿਆ ਤੇ ਇੱਕ ਡੋਲਾ ਸੀ ਇਹਦੇ ਕੋਲੇ ਸਬਜ਼ੀ ਵਾਲਾ ਉਹ ਪਕੜ ਲਿਆ ਉਹ ਪਕੜ ਕੇ ਲਿਆ ਕੇ ਜਦੋਂ ਖਾਲੀ ਪਈ ਬਾਲਟੀ ਵਿੱਚ ਇਹਨਾਂ ਨੇ ਉਹ ਪਾਇਆ ਤਾਂ ਉਸ ਦੇ ਵਿੱਚ ਉਹਨਾਂ ਨੂੰ ਇੰਜ ਮਹਿਸੂਸ ਹੋਇਆ ਵੀ ਇਹ ਮਾਸ ਹੈ ਮੀਟ ਭੜਿਆ ਹੋਇਆ ਸੀ ਰਿੱਜਿਆ ਹੋਇਆ ਮੀਟ ਸੀਗਾ ਉਸ ਦੇ ਵਿੱਚ ਡੋਲੇ ਦੇ ਉਸੇ ਟਾਈਮ ਇਹਨਾਂ ਨੇ ਮੈਂ ਉਸ ਦਿਨ ਛੁੱਟੀ ਤੇ ਸੀਗਾ ਸਾਡੇ ਐਡੀਸ਼ਨਲ ਮੈਨੇਜਰ ਸਰਦਾਰ ਹਰਦੀਪ ਸਿੰਘ ਜੀ ਉਸ ਦਿਨ ਹਾਜ਼ਰ ਸੀ ਮੀ ਤੋਂ ਲੈ ਜਾਰ ਅਕਾਊਂਟੈਂਟ ਇਹਨਾਂ ਨੂੰ ਬੁਲਾ ਕੇ ਇਹਨਾਂ ਨੇ ਉਸੇ ਟਾਈਮ ਜਦ ਇਹ ਬੰਦੇ ਨੂੰ ਭੱਜਣ ਨਹੀਂ ਦਿੱਤਾ ਤਾਂ ਉਹਨੂੰ ਫੜ ਲਿਆ ਤੇ ਫੜ ਕੇ ਪੁਲਿਸ ਨੂੰ ਇਨਵੋਲਵ ਕਰ ਦਿੱਤਾ 5-7 ਮਿੰਟਾਂ ਦੇ ਵਿੱਚ ਵੀ ਡੇਲੋਂ ਤੋਂ ਅੱਗੇ ਪੁਲਿਸ ਪਹੁੰਚ ਗਈ ਆ ਤੇ ਪੁਲਿਸ ਨੇ ਆ ਕੇ ਉਸ ਬੰਦੇ ਨੂੰ ਫੜ ਲਿਆ ਤੇ ਅਗਲੀ ਘਟਨਾ ਮੈਂਬਰ ਸਾਹਿਬ ਨੂੰ ਪਤਾ ਇਹਨਾਂ ਨੂੰ ਅਸੀਂ ਮਾਣਯੋਗ ਮੈਂਬਰ ਸਾਹਿਬ ਨੂੰ ਦੱਸ ਦਤੀ ਆ ਸੁਖੀ ਸਾਹਿਬ ਨੂੰ ਇਹ ਤੁਹਾਨੂੰ ਦੱਸਣਗੇ ਪਹਿਲੇ ਕੋਈ ਸਵਾਲ ਜਵਾਬ ਦੱਸ ਦਿਓ ਸਵਾਲ ਆਇਆ ਕੋਈ ਮਾਮਲਾ ਦਾ ਵੀ ਕਰਵਾਇਆ ਸੀ ਉਹਦੀ ਕੰਪਲੀਟ ਹੈ ਜਿਹੜੀ ਕਿ ਹੁਣ ਤੋਂ ਦੇਣ ਤੋਂ ਬਾਅਦ ਜਿਹੜੀ ਕੰਪਲੀਟ ਵੀ ਕਰਵਾਈ ਸੀ ਤੇ ਜੇ ਉਹ ਵਾਕਈ ਮੀਟ ਸੀ ਹਾਂਜੀ ਹਾਂ ਦੇਖਿਆ ਜੀ ਬੰਦਿਆਂ ਨੇ ਮੀਟ ਸੀਗਾ ਉਹਦੀ ਉਸ ਦੀ ਸਾਡੇ ਮੈਨੇਜਰ ਸਾਹਿਬ ਨਾਲ ਖੜੇ ਨੇ ਇਹਨਾਂ ਨੇ ਵੀਡੀਓ ਬਣਾਈ ਆ ਤੇ ਪੁਲਿਸ ਨੂੰ ਵੀ ਚੈੱਕ ਕਰਵਾਇਆ ਪੁਲਿਸ ਨੇ ਵੀ ਪੁਸ਼ਟੀ ਕੀਤੀ ਆ ਵੀ ਇਹ ਮੀਟ ਬਣਿਆ ਹੋਇਆ ਉਸ ਤੋਂ ਬਾਅਦ ਉਹਨੂੰ ਥਾਣੇ ਦਾ ਤੱਕ ਮਨੇ ਸਭ ਉਹਨੂੰ ਨਾਲ ਗਏ ਉੱਥੇ ਐਫ ਆਈ ਆਰ ਦਰਜ ਕਰਾਈ ਇਹਨਾਂ ਨੇ ਬਾਇ ਨੇਮ ਉਸ ਦੇ ਉੱਪਰ ਠੀਕ ਹੈ ਪਰਚਾ ਕਟਵਾਇਆ ਰਾਤ ਨੂੰ ਹੀ 11:30 ਪਾਉਣੇ 12 ਵਜੇ ਉਹਦੇ ਤੇ ਪਰਚਾ ਹੋ ਗਿਆ ਕਟਿਆ ਗਿਆ ਉਸ ਬੰਦੇ ਤੇ ਸਵੇਰੇ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਸਰ ਇਹ ਮਸਲਾ ਹੈਗਾ ਕਿ ਤਰੀਕ ਪੈਸਾ ਹੁੰਦਾ ਹੈ ਸਰ ਜੀ ਕੁਝ ਗੱਲ ਕੁ ਸਾਡੇ ਧਿਆਨ ਵਿੱਚ ਜਿਹੜਾ ਮੈਟਰ ਸਾਡੇ ਮੈਨੇਜਰ ਸਾਹਿਬ ਨੇ ਤੁਹਾਨੂੰ ਦੱਸਿਆ ਸਾਰਿਆਂ ਨੂੰ ਉਹਦੇ ਸਬੰਧੀ ਅਸੀਂ ਇੱਕ ਤਾਂ ਆਪਣਾ ਪੱਖ ਦੱਸਣ ਦੇ ਲਈ ਇੱਕ ਸੰਗਤ ਨੂੰ ਇਸ ਗੱਲ ਪ੍ਰਤੀ ਜਾਗਰੂਕ ਕਰਨ ਦੇ ਲਈ ਤੁਹਾਨੂੰ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਹੈ ਕਿਉਂਕਿ ਜੇਕਰ ਅਸੀਂ ਆਪਣਾ ਪੱਖ ਨਹੀਂ ਦੱਸਦਾ ਕਈ ਤਰ੍ਹਾਂ ਦੀਆਂ ਅਫਵਾਹਾਂ ਬਾਜ਼ਾਰਾਂ 'ਚ ਜਨਮ ਲੈਂਦੀਆਂ ਨੇ ਸਭ ਤੋਂ ਪਹਿਲੀ ਗੱਲ ਇਹ ਆ ਕਿ ਗੁਰੂ ਘਰਾਂ ਦੇ ਉੱਤੇ ਔਰ ਸਿੱਖੀ ਸਿਧਾਂਤਾਂ ਤੇ ਹਮਲੇ ਇਹ ਕੋਈ ਹੁਣ ਨਵੀਂ ਗੱਲ ਨਹੀਂ ਇਹਦੇ ਪਿੱਛੇ ਇੱਕ ਗਹਿਰੀ ਸਾਜ਼ਿਸ਼ ਹੈ ਹੁਣ ਉਹ ਸਾਜ਼ਿਸ਼ ਦੇ ਵਿੱਚ ਕੌਣ-ਕੌਣ ਆ ਇਹ ਸਮੇਂ ਦੇ ਨਾਲ ਪਤਾ ਲੱਗੂਗਾ ਅਸੀਂ ਇੱਕ ਗੱਲ ਸਮਝਦੇ ਆ ਕਿ ਸਰਕਾਰਾਂ ਦਾ ਇਸ ਪ੍ਰਤੀ ਉਦਾਸੀਨ ਰਵੱਈਆ ਤੇ ਜਿੰਨੇ ਕ ਹੁਣ ਤੱਕ ਦੇ ਕਾਨੂੰਨ ਦੀਆਂ ਧਰਾਵਾਂ ਇਹਨਾਂ ਵਿਅਦਵਿਧੀਆਂ ਘਟਨਾਵਾਂ ਨੂੰ ਰੋਕਣ ਲਈ ਬਣੀਆਂ ਨੇ ਉਹ ਬਿਲਕੁਲ ਨਾ ਕਾਫੀ ਨੇ ਤੇ ਜਿਹੜੇ ਸ਼ਰਾਰਤੀ ਅੰਸਰ ਤੇ ਉਹਨਾਂ ਸ਼ਰਾਰਤੀ ਅੰਸਰਾਂ ਦੇ ਪਿੱਛੇ ਛੁਪੇ ਹੋਏ ਕਨਾਉਣੇ ਸ਼ੈਤਾਨੀ ਦਿਮਾਗ ਉਹ ਇਹਨਾਂ ਕਾਨੂੰਨ ਦੀਆਂ ਧਰਾਵਾਂ ਨਾਲ ਖੇਡ ਰਹੇ ਆ ਅਸੀਂ ਕਿੰਨਾ ਕ ਸਮਾਂ ਸਾਡੇ ਉੱਤੇ ਚੜ ਕੇ ਹਮਲਾ ਕਰਨ ਵਾਲਿਆਂ ਨੂੰ ਅਸੀਂ ਇਸ ਗੱਲ ਦੇ ਨਾਲ ਡੱਕੜਦੇ ਰਾਵਾਂਗੇ ਕਿ ਚੜ ਕੇ ਆਏ ਨੂੰ ਤੇਗ ਪੱਕੀ ਕਿੰਨਾ ਕੁ ਸਮਾਂ ਜੇ ਤਾਂ ਅਸੀਂ ਕਿਸੇ ਆਏ ਨੂੰ ਸਾਡੇ ਅ ਸਰਧਾਦੂਆਂ ਹੱਥੋਂ ਸਿੰਘਾਂ ਹੱਥੋਂ ਕਿਸੇ ਦਾ ਕੋਈ ਉਹਨੂੰ ਪਾਰ ਬਲਾ ਦਿੱਤਾ ਜਾਂਦਾ ਤਾਂ ਵੀ ਸਾਡੇ ਉੱਤੇ ਦੋਸ਼ ਕਿ ਦੇਖੋ ਜੀ ਉਹਨੂੰ ਜਿਉਂਦਾ ਰੱਖਣਾ ਸੀ ਉਹਦੇ ਕੋਲੋਂ ਪਤਾ ਕਰਨਾ ਸੀ ਉਹਨੇ ਕਿਉਂ ਕੀਤਾ ਕਿਵੇਂ ਕੀਤਾ ਇਹ ਕੀ ਹੈ ਡਿਊਟੀ ਸਾਰੀ ਸਾਡੀ ਹੋਈ ਹੈ ਅਗਰ ਉਹਨ ਸਾਡੇ ਗੁਰਦੁਆਰਾ ਸਾਹਿਬ 'ਚ ਕੋਈ ਵੀ ਵਿਅਕਤੀ ਆਉਂਦਾ ਇੱਥੇ ਆਉਣ ਵਾਲਾ ਹਰ ਸਰਧਾਦੂ ਹੈ ਉਹਦੀ ਸ਼ਰਧਾ ਆਪਣੀ ਹੈ ਕਿਸੇ ਦੇ ਹੱਥ 'ਚ ਕੋਈ ਘਰੋਂ ਦੇਗ ਬਣਾ ਕੇ ਲੈ ਕੇ ਆਉਂਦੇ ਆ ਕੋਈ ਸਿੱਧਾ ਬਣਾ ਕੇ ਲੈ ਕੇ ਆਉਂਦੇ ਆ ਕੋਈ ਲੰਗਰ ਪ੍ਰਸ਼ਾਦਾ ਲੈ ਕੇ ਆਉਂਦੇ ਆ ਤੇ ਸਾਡੇ ਮੁਲਾਜ਼ਮ ਤਾਂ ਉਦੋਂ ਤੱਕ ਉਹ ਤੇ ਸਿਰਫ ਵਾਚ ਕਰ ਸਕਦੇ ਆ ਨਾ ਕਿਸੇ ਵਿਅਕਤੀ ਤੇ ਸਾਡੇ ਕੈਮਰੇ ਲੱਗੇ ਆ 64 ਤੋਂ ਜ਼ਿਆਦਾ ਸਾਡੇ ਸੀਸੀਟੀਵੀ ਕੈਮਰੇ ਲੱਗੇ ਆ ਅਸੀਂ ਸਰਵੇਲੈਂਸ ਕਰਦੇ ਆ ਜਦੋਂ ਉਹ ਗੱਲ ਪਤਾ ਲੱਗੀ ਤਾਂ ਸਾਡੇ ਸੇਵਾਦਾਰ ਸਿੰਘ ਨੇ ਉਹਦੇ ਮੁਰੇ ਜਿਹੜੀ ਉਹਦੇ ਕੋਲੇ ਬਾਲਟੀ ਸੀ ਜਿੱਦ ਜੋ ਦਾਲ ਪ੍ਰਸ਼ਾਦਾ ਵਗੈਰਾ ਵਰਤਾਉਂਦਾ ਸੀ ਉਹਨੇ ਮੁਰੇ ਕਰਤੀ ਪਾਈ ਉਹਦੇ ਵਿੱਚ ਪਾ ਦੇ ਤੇ ਪਤਾ ਲੱਗਿਆ ਉਹ ਮੀਟ ਹੈ ਤੇ ਉਹ ਭਾਰੀ ਵਗਿਆ ਹੋਈ ਆ ਮੇਰਾ ਖਿਆਲ 9:30 ਵਜੇ ਦੀ ਘਟਨਾ ਬਾਰੇ ਜੇ ਸਾਹ ਦੱਸੀਆ ਟੋੜਾ ਸਾਹਿਬ ਨੇ 11:00 ਸਵਾ 11:00 ਵਜੇ ਤੱਕ ਕੁਝ ਵਿਅਕਤੀ ਤੇ ਪਰਚਾ ਦਰਜ ਕਰਾ ਦਿੱਤਾ ਗਿਆ। ਇੱਕ ਤਾਂ ਤੁਹਾਨੂੰ ਇੱਥੇ ਬੁਲਾਉਣ ਦਾ ਮਕਸਦ ਸਾਡਾ ਇਹ ਪੱਖ ਦੱਸਣਾ। ਦੂਸਰਾ ਅਸੀਂ ਸਰਕਾਰ ਨੂੰ ਪਾਰਟਿਕੂਲਰਲੀ ਵਾਰਨ ਕਰਨਾ ਚਾਹੁੰਦੇ ਆ ਕਿ ਬਹੁਤ ਹੋ ਗਿਆ। ਹਰ ਵਾਰੀ ਸਾਡੇ ਗੁਰੂ ਘਰਾਂ ਤੇ ਹਮਲੇ। ਹਰ ਵਾਰੀ ਸਾਡੇ ਧਰਮ ਤੇ ਹਮਲੇ। ਤਾਂ ਤਾਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ। ਜਿਹੜਾ ਵੀ ਕੋਈ ਮਾਨਸਿਕ ਰੋਗੀ ਬਣ ਕੇ ਆਉਂਦਾ ਕੁਝ ਵੀ ਕਰਕੇ ਉਹਨੂੰ ਕੇਵਲ ਗੁਰੂ ਘਰ ਹੀ ਨਜ਼ਰ ਆ ਰਹੇ ਆ। ਇਹਦਾ ਮਤਲਬ ਇਸ ਸਬ ਦੇ ਪਿੱਛੇ ਗਹਿਰੀ ਚਾਲ ਹੈ ਗਹਿਰੀ ਸਾਜ਼ਿਸ਼ ਹੈ ਮੈਂ ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਕਰਦਾ ਕਿ ਹੁਣ ਸਮਾਂ ਆ ਗਿਆ ਕਿ ਆਪਾਂ ਇਹਨਾਂ ਦਾ ਟੱਕਰਾ ਕਰਨ ਦੇ ਲਈ ਕੇਵਲ ਡਿਫੈਂਸਿਵ ਹੋ ਕੇ ਹਰ ਵਾਰੀ ਉਹ ਆ ਕੇ ਕੋਈ ਘਟਨਾ ਕਰਨ ਤੇ ਅਸੀਂ ਉਹਦੇ ਡਿਫੈਂਸ ਦੇ ਵਿੱਚ ਜਵਾਬ ਦਿੰਦੇ ਰਹੀਏ ਹੁਣ ਸਾਨੂੰ ਵੀ ਉਹਨਾਂ ਦੇ ਬਰਾਬਰ ਆਫੈਂਸਿਵ ਹੋਣਾ ਪਊਗਾ ਕਿਉਂਕਿ ਉਹ ਧਰਮ ਨੂੰ ਨਹੀਂ ਮੰਨਦੇ ਉਹ ਇਨਸਾਨੀਅਤ ਨੂੰ ਨਹੀਂ ਮੰਨਦੇ ਇਹੋ ਜਿਹੇ ਲੋਕ ਨੇ ਆ ਜਿਹੜੇ ਹਰੇਕ 16 ਮਿੰਟ ਬਾਅਦ ਸਾਡੇ ਸਾ ਪਵਿੱਤਰ ਧਰਤੀ ਅਸੀਂ ਕਹਿੰਦੇ ਹਿੰਦੂਸਤਾਨ ਦੇਵੀ ਦੇਵਤਿਆਂ ਦੀ ਅਸ਼ੀਰਵਾਦ ਵਾਲੀ ਧਰਤੀ ਹੈ ਜਿੱਥੇ ਹਰ 16ਵੇਂ ਮਿੰਟ ਬਾਅਦ ਬੱਚਿਆਂ ਦੇ ਨਾਲ ਬਲਾਤਕਾਰ ਵਰਗੇ ਘਣਾਉਣੀਆਂ ਘਟਨਾਵਾਂ ਵਾਪਰਦੀਆਂ ਆ ਇਹ ਇਹੋ ਜੀ ਉਹ ਵਿਅਕਤੀ ਆ ਇਹਨਾਂ ਦੇ ਲਈ ਕੋਈ ਸਖਤ ਕਾਨੂੰਨ ਸਰਕਾਰ ਬਣਾਵੇ ਨਹੀਂ ਸਾਡੇ ਵੱਲੋਂ ਇਹ ਬੜਾ ਮੁਸ਼ਕਲ ਆ ਕਿ ਅਸੀਂ ਕਿੰਨਾ ਲੰਮਾ ਸਮਾਂ ਸਿੱਖ ਸੰਗਤ ਨੂੰ ਰੋਕ ਆਉਣ ਤੋਂ ਤੇ ਰੋਚ ਆ ਕੇ ਕੋਈ ਆਪਣੇ ਬਦੋ ਸਟੈਪ ਚੱਕਣ ਤੋਂ ਅਸੀਂ ਜ਼ਿਆਦਾ ਲੰਮਾ ਸਮਾਂ ਰੋਕ ਨਹੀਂ ਸਕਾਂ ਸਰ ਲੱਗਦਾ ਕਿ ਉਹਦੀ ਜਾਂਚ ਜਿਹੜੀ ਹੋਈ ਹੈ ਜੋ ਕਿਸ ਤਰ੍ਹਾਂ ਨੂੰ ਤੁਸੀਂ ਬਸਿਆ ਕਿ ਉਹਨੂੰ ਪਰਦੇ ਹੋਲੇ ਤੇ ਦਾਜੀ ਕਰ ਦਿੱਤਾ ਗਿਆ ਸੀ ਵੀ ਇਹ ਵੀ ਕੋਈ ਮਾਨਸਿਕ ਬਿਮਾਰੀ ਸੀ ਜਾਂ ਕੋਈ ਸਾਹਮਣੇ ਐਸੀ ਗੱਲ ਹੋਈ ਤਾਂ ਸਾਹਮਣੇ ਆਣੀ ਜਿੰਨੀਆਂ ਵੀ ਹੁਣ ਤੱਕ ਘਟਨਾਵਾਂ ਪਿਛਲੇ 10 15 ਸਾਲਾਂ ਚ ਪੰਜਾਬ ਚ ਹੋਈਆਂ ਨੇ ਜਾਂ ਸਾਡੇ ਸਿੱਖ ਗੁਰੂਤਾ ਮਾਰੇ ਉੱਤੇ ਬਿਆਦਬੀ ਦੀਆਂ ਹੋਈਆਂ ਹਰੇਕ ਦੇ ਵਿੱਚ ਆਹੀ ਜਵਾਬ ਹੈ ਸਰਕਾਰਾਂ ਦੇ ਕੋਲੇ ਹੋਰ ਇਦੋਂ ਬਣਾ ਕਰਨ ਨੂੰ ਹੈ ਕੀ ਹੈ ਕਿਉਂ ਨਹੀਂ ਜਦੋਂ ਅਸੀਂ ਮੰਗ ਕਰਦੇ ਹਾਂ ਕਿ ਕਿਸੇ ਵੀ ਇਦਾਂ ਦੀ ਘਟਨਾ ਦੇ ਖਿਲਾਫ ਸਿੱਧਾ ਸਿੱਧਾ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਔਰ ਬਗੈਰ ਕਿਸੇ ਅਪੀਲ ਦਲੀਲ ਤੋਂ ਬੰਦਾ ਫੜਿਆ ਗਿਆ ਕਿ ਉਹਨੂੰ ਸ਼ਰਮ ਫਾਇਕ ਨੂੰ ਲਾਇਆ ਜਾਂਦਾ ਜਦੋਂ ਇਹਦੇ 10 ਵਿਅਕਤੀ ਸ਼ਰਮ ਫਾਇਕ ਲਾ ਦਿੱਤੇ ਗਏ ਕਿਸੇ ਦੀ ਜੁਰਤ ਨਹੀਂ ਪੈਣੀ ਹਰਕਤ ਕਰਨ ਦੀ ਤੇ ਨਾ ਹੀ ਉਹਨਾਂ ਦੇ ਮਗਰ ਬੈਠੇ ਸਾਜ਼ਿਸ਼ ਕਰਤਾਵਾਂ ਦੀ ਅੱਜ ਸਾਡਾ ਸਾਰੇ ਇੱਥੇ ਮੈਂਬਰ ਸਾਹਿਬਾਂ ਸਾਡਾ ਜਿਹੜਾ ਸਾਡਾ ਪ੍ਰਬੰਧਕ ਸਟਾਫ ਹੈ ਸਾਡਾ ਤਾਂ ਮਕਸਦ ਇਹ ਹੈ ਕਿ ਅਸੀਂ ਉਹਨਾਂ ਦੇ ਪਿੱਛੇ ਸਾਜ਼ਿਸ਼ੀਆਂ ਨੂੰ ਨੰਗਾ ਕਰ ਸਕੀਏ ਤੇ ਸੁਆਸ ਸੁਆ ਨਹੀਂ ਕੀਤਾ ਜਾਂਦਾ ਕਿ ਤੁਸੀਂ ਪਤਾ ਕਰੋ ਕੌਣ ਹੈ ਜੀ ਫਿਰ ਲਾਰਡ ਆਰਡਰ ਕੀ ਕਰ ਰਿਹਾ ਜੀ ਪਰ ਐਡਮਿਨਿਸਟ੍ਰੇਸ਼ਨ ਕੀ ਕਰ ਰਹੀ ਹੈ ਜੀ ਫਿਰ ਪੂਰਾ ਪ੍ਰੋਸੈਸਿੰਗ ਕੀ ਕਰ ਰਹੀ ਹੈ ਹੁਣ ਤੱਕ ਉਸ ਗੱਲ ਦੀ ਜਾਂਚ ਪੁਲਿਸ ਨੇ ਕੀਤੀ ਕਿ ਕੀ ਜਿਹੜਾ ਉਹ ਕਹਿੰਦਾ ਕਿ ਮੈਂ ਹਸਪੀਟਲ ਜਾਣਾ ਸੀ ਕਿਹੜੇ ਹਸਪੀਟਲ ਜਾਣਾ ਸੀ ਉਹਦੀ ਹਸਪੀਟਲ ਦੀ ਕੋਈ ਉੱਥੇ ਉਹਦੀ ਕੋਈ ਡਿਸਚਾਰਜ ਸਲਿੱਪ ਜਾਂ ਉਹਦੀ ਕੋਈ ਐਡਮਿਸ਼ਨ ਸਲਿੱਪ ਕੋਈ ਰਿਪੋਰਟ ਸਾਹਮਣੇ ਲਿਆਂਦਾ ਗਿਆ ਇਹ ਤਾਂ ਸਰਕਾਰ ਦਾ ਕੰਮ ਹੈ ਨਾ ਜੀ ਪ੍ਰਸ਼ਾਸਨ ਦਾ ਕੰਮ ਤੇ ਇਹ ਮੰਨ ਕੇ ਚੱਲੋ ਕਿ ਜਲਦੀ ਹੋ ਜਲਦੀ ਜਿਹੜੀ ਕਾਰਵਾਈ ਵਰਦਨ ਹੋਣੀ ਚਾਹੀਦੀ ਹੈ ਤਾਂ ਕਿ ਜਾਂ ਫਿਰ ਕੋਈ ਅਪਰਾ ਐਕਸ਼ਨ ਜਿਹੜਾ ਲਿੱਖਿਆ ਜਾਵੇ ਅਸੀਂ ਤਾਂ ਮੰਗਾਂ ਬਹੁਤ ਕਰਨੀਆਂ ਜੀ ਸਾਡੇ ਵੱਲ ਤਾਂ ਬੜਾ ਕਲੀਅਰ ਆ ਜਿਹੜਾ ਹੁਣ ਤੋਂ ਬਾਅਦ ਸਾਡੇ ਕੋਈ ਇਦਾਂ ਦਾ ਹਰਕਤ ਹੋਊਗੀ ਫਰ ਚਾੜਾ ਇਹਨੂੰ ਤੇਗ ਪਤੀ ਅੱਛੁਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਾ ਨਾਮ ਹੈ ਚਰਨ ਸਿੰਘ ਆਲਮਗੀਰ ਮੈਂਬਰ ਐ ਜੀ ਪੀ ਸੀ ਤੇ ਘਟਨਾ ਇਹ ਆ ਕਿ 23 ਤਾਰੀਖ ਨੂੰ 9:30 ਵਜੇ ਇਹ ਜਿਹੜਾ ਬੰਦਾ ਸੀ 9:30 ਵਜੇ ਰਾਤ ਇਹ ਬਲਬੀਰ ਸਿੰਘ ਪੁੱਤਰ ਰਛਟਰ ਸਿੰਘ ਇਹ ਲਾਪਰਾ ਪਿੰਡ ਤੋਂ ਆਇਆ ਇਹਦੇ ਕੋਲੇ ਇੱਕ ਬੋਲਣੀ ਜੀ ਸੀਗੀ ਉਹਦੇ ਵਿੱਚ ਇੱਕ ਆ ਕੇ ਕਹਿੰਦਾ ਸੇਵਾਦਾਰਾਂ ਨੂੰ ਕਿ ਮੈਂ ਸਬਜ਼ੀ ਲੈ ਕੇ ਆਇਆ ਤੇ ਉਹ ਸੇਵਾਦਾਰ ਸੀ ਤੇਜਿੰਦਰ ਸਿੰਘ ਉਹਨੇ ਉਹਨੂੰ ਕਿਹਾ ਵੀ ਠੀਕ ਐ ਉਹਨੇ ਇਹ ਜਿਹੜੀ ਭੋਰਤੀ ਸੀ ਉਹਦੇ ਵਿੱਚ ਬਾਲਟੀ ਦੇ ਵਿੱਚ ਉਲਟਾਤੀ ਉਹ ਬੱਚੇ ਨੇ ਜਦ ਹੀ ਦੇਖ ਲਿਆ ਕਿ ਇਹ ਤਾਂ ਮੀਟ ਐ ਤੇ ਉਹਨੇ ਉਸੇ ਵੇਲੇ ਰੌਲਾ ਪਾ ਦਿੱਤਾ ਤੇ ਉਹ ਜਿਹੜਾ ਸਾਡਾ ਇੰਚਾਰਜ ਹੈ ਬਲਜੀਤ ਸਿੰਘ ਉਹਨੂੰ ਵੀ ਬੁਲਾ ਲਿਆ ਤੇ ਉਸ ਵੇਲੇ ਸਾਡੇ ਮੈਨੇਜਰ ਸਾਹਿਬ ਹਰਦੀਪ ਸਿੰਘ ਵੀ ਮੀਟ ਮੈਨੇਜਰ ਸਾਹਿਬ ਉੱਥੇ ਮੌਕੇ ਤੇ ਹਾਜ਼ਰ ਹੋ ਗਏ ਤੇ ਇਹਨਾਂ ਨੇ ਬਹੁਤ ਹੀ ਜ਼ਿੰਮੇਵਾਰੀ ਨਾਲ ਬਹੁਤ ਹੀ ਇਮਾਨਦਾਰੀ ਦੇ ਨਾਲ ਆਪ ਦਾ ਫਰਜ਼ ਨਿਭਾਉਂਦਿਆ ਹੋਇਆ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਨੇ ਆ ਕੇ ਉਸ ਬੰਦੇ ਨੂੰ ਅਰੈਸਟ ਕਰ ਲਿਆ ਤੇ 9:30 ਵਜੇ ਦੀ ਇਹ ਘਟਨਾ ਤੇ 11:55 ਮਿੰਟ ਤੇ ਉਹਦੇ ਤੇ ਐਫ ਆਈ ਆਰ ਦਰਜ ਹੋ ਗਈ ਤੇ ਉਹ ਅਰੈਸਟ ਕਰ ਲਿਆ ਤੇ ਉਹਨੂੰ ਅਰੈਸਟ ਕਰਕੇ ਜੇਲ੍ਹ ਭੇਜਦਾ ਕਾਰਵਾਈ ਦੀ ਮੰਗ ਤਾਂ ਇਹ ਆ ਮੈਂ ਤੁਹਾਨੂੰ ਪਹਿਲਾਂ ਵੀ ਗੱਲਬਾਤ ਮੈਂਬਰ ਸਾਹਿਬ ਨੇ ਕੀਤੀ ਆ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸੁਪਰੀਮ ਕੋਰਟ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਲੇਵਕ ਗੁਰੂ ਦਾ ਦਰਜਾ ਦਿੱਤਾ ਕਿਉਂਕਿ ਆਪਾਂ ਵੀ ਜਾਣਦੇ ਆ ਗੁਰੂ ਗ੍ਰੰਥ ਸਾਹਿਬ ਜਾਗਦੀ ਜੋਤ ਹੈ ਸੋ ਇਸ ਲਈ ਜਿਹੜੀਆਂ ਇੱਕ ਨਾਟਕਾ ਵਾਪਰਦੀਆਂ ਨੇ ਇਹ ਕਾਨੂੰਨ ਨਰਮ ਕਰਕੇ ਕਟਨਾਵਾ ਵਾਪਰਦੀਆਂ ਨੇ ਕਿਉਂਕਿ ਆਪਾਂ ਚਾਹੇ ਪੱਤਰਕਾਰ ਆ ਜਾਹੇ ਕੋਈ ਹੋਰ ਸ਼ਰਧਾਲੂ ਆਇਆ ਆਪਾਂ ਇਹ ਬਾਕੀ ਬਾਅਦ ਵਿੱਚ ਆ ਸਭ ਕੁਝ ਆਪਾਂ ਪਹਿਲਾਂ ਤਾਂ ਉੱਠ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ ਆਪਣੇ ਬੱਚਿਆਂ ਦੀ ਆਪਣੇ ਪਰਿਵਾਰ ਦੀ ਤੇ ਸਰਬੱਤ ਦਾ ਭਲਾ ਮੰਗਣ ਵਾਸਤੇ ਆਪਾਂ ਸੁਖ શાંત ਵਾਸਤੇ ਮੱਥਾ ਟੇਕਣਾ ਆ ਤੇ ਆਪਾਂ ਨੂੰ ਚੰਗੀ ਤਰ੍ਹਾਂ ਇਸ ਗੱਲ ਦਾ ਪਤਾ ਵੀ ਜਦੋਂ ਇੱਥੇ ਕੋਈ ਵੀ ਬੰਦਾ ਆਉਂਦਾ ਤਾਂ ਮੱਥਾ ਟੇਕਣ ਦੇ ਸ਼ਰਧਾਲੂ ਦੇ ਰੂਪ ਦੇ ਵਿੱਚ ਆ ਤੇ ਕਰਦਾ ਉਹ ਕਿੱਡਾ ਵੱਡਾ ਗੁਨਾਹ ਤੇ ਅਸੀਂ ਤਾਂ ਇਹ ਗੱਲ ਕਹਾਂਗੇ ਵੀ ਇਹ ਗੁਨਾਹ ਬਿਲਕੁਲ ਖਤਮ ਹੋ ਜਾਣਗੇ ਜਿਵੇਂ ਕਿਸੇ ਬੰਦੇ ਦੇ ਉੱਤੇ ਉਹ ਬੰਦਾ ਕੋਈ ਕਿਸੇ ਦਾ ਕਾਤਲ ਹੋਵੇ ਉਹਦੇ ਉੱਤੇ ਦਫਾ 302 ਲਾ ਕੇ ਉਹਨੂੰ ਫਾਂਸੀ ਦਿੱਤੀ ਜਾਂਦੀ ਹੈ ਤਾਂ ਫਿਰ ਕਿਉਂ ਨਹੀਂ ਕਿ ਉਹਦੇ ਜਿੱਥੇ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਜਾਗਦੀ ਜੋਤ ਸੱਚੇ ਪਾਤਸ਼ਾਹ ਬਰਾਜਮਾਨ ਨੇ ਇੱਥੇ ਤੋਂ ਬੰਦਾ ਇਸ ਤਰ੍ਹਾਂ ਦਾ ਉਪਰਾਧ ਕਰਦਾ ਉਹਦੇ ਵਿੱਚ ਵੀ ਕਾਨੂੰਨ ਦੇ ਵਿੱਚ ਸੋਧ ਕਰਕੇ ਉਹਨੂੰ ਵੀ ਇਹ ਸਜ਼ਾ ਮਿਲਣੀ ਚਾਹੀਦੀ ਆ ਜਿਹੜੀ ਸਜ਼ਾ ਉਸ ਬੰਦੇ ਨੂੰ ਦਿੱਤੀ ਜਾਂਦੀ ਹੈ ਜਿਹੜਾ ਕੋਈ ਬੰਦੇ ਨੂੰ ਜਗਤਿਆਂ ਨੂੰ ਕਤਲ ਕਰਦਾ ਇਹ ਤਾਂ ਫਿਰ ਗੁਰੂ ਆ ਜਾਗਦੀ ਜੋਤ ਤੇ ਬਾਕੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਸੀਂ ਜਿਹੜੇ ਤੁਹਾਡੇ ਸੇਵਾਦਾਰ ਆ ਅਸੀਂ ਇਸ ਗੱਲ ਲਈ ਪੂਰੇ ਪਾਬੰਦ ਆ ਕਿ ਗੁਰੂ ਘਰਾਂ ਦੀ ਬਿਰਿਆਦਾ ਕਾਇਮ ਰੱਖਣ ਲਈ ਤੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਵਾਸਤੇ ਅਤੇ ਗੁਰੂ ਸਾਹਿਬ ਦਾ ਪ੍ਰਚਾਰ ਪ੍ਰਸਾਰ ਕਰ ਲਈ ਅਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਆਪਣੀ ਡਿਊਟੀ ਨਿਭਾ ਰਹੇ ਆ ਪਰ ਇੱਕ ਲੋਭੀ ਆ ਲੋਭੰਗਾ ਬਹੁਤ ਸਾਰੇ ਬੰਦੇ ਉਹਨਾਂ ਦੇ ਕੋਲ ਕੋਈ ਸਬੂਤ ਨਹੀਂ ਹੁੰਦਾ ਉਹ ਜਿਹੜੀਆਂ ਜਿਹੜਾ ਕੁਝ ਮੂੰਹ 'ਚ ਆ ਗਿਆ ਉੱਥੇ ਦਾ ਜੀ ਆ ਆ ਹੁੰਦਾ ਉੱਥੇ ਦਾ ਜੀ ਉਹ ਹੁੰਦਾ ਦੇਖੋ ਕਾਨੂੰਨ ਬਰਾਬਰ ਹੈ ਜੇ ਉਹ ਉਹ ਬੰਦਾ ਜਿਹਨੇ ਅਪਰਾਧ ਕੀਤਾ ਉਹ ਆਪਾਂ ਫੜ ਲਿਆ ਫੜ ਕੇ ਆਪਾਂ ਉਹਨੂੰ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਆਪਾਂ ਲੈ ਆਂਦਾ ਉਹ ਆਂਦਾ ਰਹਾ ਤੇ ਕਾਨੂੰਨ ਇਹਨਾਂ ਦੇ ਖਿਲਾਫ ਵੀ ਬਣਿਆ ਹੋਇਆ ਇਹ ਉਹਨਾਂ ਸਮਝਣ ਭਈ ਮਤਲਬ ਅਸੀਂ ਕਹਿਤਾ ਕਹਿ ਕੇ ਅਸੀਂ ਤੁਰ ਗਏ ਕਿਉਂਕਿ ਇਹਨਾਂ ਦੇ ਉੱਤੇ ਵੀ ਗਲਤ ਇਨਫਰਮੇਸ਼ਨ ਦੇਣ ਦੀ ਧਾਰਾ ਲਾ ਕੇ ਇਹਨਾਂ ਦੇ ਉੱਤੇ ਵੀ ਕਾਨੂੰਨੀ ਕਾਰਵਾਈ ਹੋ ਸਕਦੀ ਹੈ ਸੋ ਇਸ ਕਰਕੇ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਜਦੋਂ ਵੀ ਇਸ ਤੁਹਾਨੂੰ ਬੁਲਾਉਣੇ ਆ ਤੇ ਚਾਹੇ ਕਿੰਨਾ ਵੀ ਰਿਜਿਮਾ ਹੋਵੇ ਤੁਹਾਡਾ ਤੁਸੀਂ ਸਾਰੇ ਰਿਜਿਮਿਆਂ ਦੇ ਵਿੱਚੋਂ ਆ ਕੇ ਇੱਥੇ ਹਾਜ਼ਰੀ ਦਿੰਨੇ ਅਤੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੋ ਤੇ ਸ਼੍ਰੋਮਣੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਵੈਹਿਗੁਰੂ ਜੀ ਦਾ ਖਾਸਾ ਵੈਹਿਗੁਰੂ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰਨ ਦਿਨਿਕ ਸਵੇਰਾ ਟੀਵੀ YouTube Facebook Instagram X ਅਤੇ WhatsApp ਚੈਨਲ ਪਰ